ਅੱਜ ਪੰਜਾਬ ਸਰਕਾਰ ਦੀ ਜਿਹੜੀ ਅਨਪ੍ਰੈਸੀਡੈਂਟਡ ਸਕੀਮ ਹੈ ਕਿ ਸਰਕਾਰ ਆਪਕੇ ਦੁਆਰ, ਅੱਜ ਤੋਂ ਪਹਿਲਾਂ ਕਦੀ ਨਹੀਂ ਦੇਖੀ ਗਈ ਇਸ ਸਰਕਾਰ ਤੋਂ ਪਹਿਲੇ। ਸੋ ਉਹਦੇ ਤਹਿਤ ਅਸੀਂ ਅੱਜ ਇੱਥੇ ਕੈਂਪ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਇਲਾਕੇ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ, ਤਕਰੀਬਨ 13 ਤਰ੍ਹਾਂ ਦੇ ਡਿਪਾਰਟਮੈਂਟ ਇੱਥੇ ਆਏ ਆ। ਬਰਥ ਐਂਡ ਡੈਥ ਡਿਪਾਰਟਮੈਂਟ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਡਿਪਾਰਟਮੈਂਟ ਹੈ, then labour department ਹੈ, then civil surgeon department ਹੈ। ਸੋ 13 ਤਰ੍ਹਾਂ ਦੇ ਡਿਫਰੈਂਟ ਡਿਪਾਰਟਮੈਂਟਸ ਆਏ ਆ। ਉਹਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ, ਚਾਹੇ ਕਿਸੇ ਦੀ ਕੋਈ ਡਾਕੂਮੈਂਟਰੀ ਕੋਈ ਮੁਸ਼ਕਲ ਹੈ, ਮੰਨ ਲਓ ਕਿਸੇ ਦਾ ਆਧਾਰ ਕਾਰਡ ਨਹੀਂ ਬਣ ਰਿਹਾ ਜਾਂ ਕਰੈਕਸ਼ਨ ਹੈ ਜਾਂ ਵੋਟਰ ਕਾਰਡ ਨਹੀਂ ਬਣ ਰਿਹਾ ਜਾਂ ਕੋਈ ਪੈਨਸ਼ਨ ਨਹੀਂ ਲੱਗ ਰਹੀ, ਉਹ ਇੱਥੇ ਜਿਹੜਾ ਔਨ the spot ਹੀ ਜਿਹੜੇ ਡਿਪਾਰਟਮੈਂਟ ਤੋਂ ਆਏ ਨੇ ਰਿਪਰੈਜ਼ੈਂਟੇਟਿਵ, ਉਹ ਕਰ ਰਹੇ ਨੇ ਔਰ ਲੋਕਾਂ ਦੀਆਂ ਮੁਸ਼ਕਲਾਂ ਦੇ ਜਿਹੜੇ ਹੱਲ ਹੈ, ਮੌਕੇ ਤੇ ਹੀ ਕੱਢੇ ਜਾ ਰਹੇ ਨੇ। ਲੋਕ ਇਸ ਪੰਜਾਬ ਸਰਕਾਰ ਦੀ, ਮਾਨ ਸਰਕਾਰ ਦੀ ਇਸ ਉਪਰਾਲੇ ਤੋਂ ਬਹੁਤ ਜ਼ਿਆਦਾ ਖੁਸ਼ ਨੇ ਲੋਕ। ਮਗਰ ਇੱਕ ਜਿਹੜੀ ਕਮੀ ਦੇਖੀ ਗਈ ਹੈ ਕਿ ਉਹ ਇਹ ਹੈ ਕਿ ਮੈਂ ADC ਸਾਹਿਬ ਨੂੰ ਵੀ ਕਿਹਾ ਕਿ ਜਿਹੜਾ ਵੀ ਕੈਂਪ ਅਸੀਂ ਆਰਗੇਨਾਈਜ਼ ਕਰਨਾ ਹੈ, ਸਾਨੂੰ ਕਮ ਸੇ ਕਮ 8 ਤੋਂ 10 ਦਿਨ ਪਹਿਲੇ ਦੱਸਣ, ਤਾਂ ਜੋ ਅਸੀਂ ਮੈਕਸਿਮਮ ਲੋਕਾਂ ਨੂੰ ਐਡਵਰਟਾਈਜ਼ਮੈਂਟ ਕਰਕੇ ਮੈਕਸਿਮਮ ਲੋਕਾਂ ਨੂੰ ਇਸ ਸਕੀਮ ਦਾ ਜਿਹੜਾ ਬੈਨੀਫਿਟ ਦੇ ਸਕੀਏ। ਧੰਨਵਾਦ। ਹਾਂ, ਲੱਗਣਗੇ, ਰੈਗੂਲਰਲੀ ਲੱਗਣਗੇ ਨਾ ਤੁਹਾਨੂੰ। ਕਾਫੀ 13 ਡਿਪਾਰਟਮੈਂਟ, ਉਹਦੇ ਚ PSPCL ਹੈ, ਪੁਲਿਸ ਡਿਪਾਰਟਮੈਂਟ ਹੈ, ਬਰਥ ਐਂਡ ਡੈਥ ਡਿਪਾਰਟਮੈਂਟ ਹੈ, O&M, civil department ਹੈ, then labour department ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਡਿਪਾਰਟਮੈਂਟ ਹੈ, ਕਾਫੀ ਡਿਪਾਰਟਮੈਂਟ।